ਧਰਮਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ ਤੇ ਕੀ ਸੰਦੇਸ਼ ਦਿੰਦੇ ਹੋ ਅੱਗੇ?
ਸੰਦੇਸ਼ ਤਾਂ ਜੀ ਸਾਡੇ ਬਜ਼ੁਰਗ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਸਾਨੂੰ ਦਿੰਦੇ ਨੇ ਵੀ ਬੇਟਾ, ਐਜ ਫਜ਼ੂਲ ਫਜ਼ੂਲ ਖਰਚੇ ਕਰਨ ਤੋਂ ਬਗੈਰ ਤੁਸੀਂ ਐਸਾ ਕੰਮ ਕਰੋ ਵੀ ਜਿਹੜਾ ਦੁਨੀਆ ਵੀ ਦੇਖੇ। ਸਾਡੇ ਹਜ਼ੂਰ ਪਿਤਾ ਜੀ ਦੇ ਬਚਨ ਨੇ ਵੀ ਬੇਟਾ, ਜਿਹੜਾ ਤੁਸੀਂ ਕੋਈ ਸ਼ਰਾਧ ਮਨਾਉਣਾ ਜਾਂ ਕੁਝ ਹੋਰ ਕਰਨਾ ਹੈ, ਵੀ ਉਹ ਕਿਸੇ ਦੇ ਨਾਲ ਬੈਠ ਕੇ ਮਨਾਓ, ਕਿਉਂਕਿ ਜਿਹੜੇ ਸਾਡੇ ਇਹ ਬਜ਼ੁਰਗ ਨੇ, ਇਹ ਸਾਡੇ ਹੀ ਮਾਂ-ਬਾਪ ਨੇ। ਇਹ ਅਸੀਂ ਤਾਂ ਇੱਕ ਬੇਨਤੀ ਹੋਰ ਜ਼ਰੂਰ ਕਰਾਂਗੇ, ਸਮਾਜ ਨੂੰ ਜ਼ਰੂਰ ਕਰਾਂਗੇ। ਇੱਕ ਸਾਡੇ ਪ੍ਰਧਾਨ ਜੀ ਖੜੇ ਨੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਵੀ ਪ੍ਰਧਾਨ ਜੀ, ਉਹਨੂੰ ਬਿਰਧ ਆਸ਼ਰਮ ਨਾ ਲਿਖੋ, ਇਹਨੂੰ ਅਨਾਥ ਆਸ਼ਰਮ ਲਿਖੋ। ਅਨਾਥ ਆਸ਼ਰਮ ਦਾ ਕਮ ਸੇ ਕਮ ਜਿਹੜਾ ਇਹਨਾਂ ਨੂੰ ਕੋਈ ਛੱਡਣ ਆਵੇ ਉਰੇ, ਉਹਨਾਂ ਨੂੰ ਪਤਾ ਲੱਗੇ ਵੀ ਇਹ ਅਨਾਥ ਨੇ। ਕੀ ਉਹ ਅੱਜ ਇਹਨਾਂ ਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਬਚਪਨ 'ਚ ਸਾਨੂੰ ਕਿਵੇਂ ਉਹਨਾਂ ਸਾਂਭਿਆ ਤੇ ਅਸੀਂ ਹੁਣ ਆਪਣੇ ਬਜ਼ੁਰਗਾਂ ਨੂੰ ਨਹੀਂ ਸਾਂਭ ਸਕਦੇ। ਸਾਡੀ ਤਾਂ ਛੋਟੀ ਜਿਹੀ ਇਹੀ ਬੇਨਤੀ ਹੈ ਸਾਰਿਆਂ ਨੂੰ ਤੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹਨਾਂ ਬਜ਼ੁਰਗਾਂ ਦੀ ਦੇਖਭਾਲ ਆਪਣੇ ਘਰੇ ਲਿਜਾ ਕੇ ਕਰੋ ਤਾਂ ਸਭ ਤੋਂ ਵਧੀਆ ਹੈ। ਕਿਉਂਕਿ ਸਾਡੇ ਪਿਤਾ ਜੀ ਦੇ ਬਚਨ ਨੇ ਵੀ ਬੇਟਾ, ਹੁਣ ਅਸੀਂ ਅੱਜ ਫਰੂਟ ਦੇ ਰਹੇ ਹਾਂ ਤੇ ਇਹਨਾਂ ਜੁੱਤੇ ਦੇ ਸਰਦੀਆਂ ਵਾਸਤੇ ਉਹ ਵੀ ਦੇ ਰਹੇ ਹਾਂ। ਕਰਾਉਣ ਵਾਲਾ ਤਾਂ ਸਤਿਗੁਰ ਹੈ ਜੀ, ਸਾਡੇ 'ਚ ਕੋਈ ਪਾਵਰ ਨਹੀਂ ਹੈਗੀ। ਬਸ ਇਹੀ ਮੇਰੀ ਬੇਨਤੀ ਹੈ ਵੀ ਦਾਤਿਆ, ਇਹ ਜਿਹੜੇ ਬਜ਼ੁਰਗ ਹੋ ਰਹੇ ਨੇ, ਇਹ ਆਪਦੇ ਆਪਦੇ ਘਰਾਂ 'ਚ ਜਾ ਕੇ ਆਪਣੇ ਬੱਚਿਆਂ ਨਾਲ ਖੁਸ਼ ਰਹਿਣ ਜੀ। ਧੰਨਵਾਦ ਜੀ।
ਧੰਨਵਾਦ ਜੀ।
ਬਾਬਰ, ਇਹ ਛੋਟਾ ਬਾਬਰ ਹੈ, ਬਹੁਤ ਹੋਇਆ।
ਹਾਂਜੀ ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਜਿਵੇਂ ਅੱਜ ਧਰਮਿੰਦਰ ਪ੍ਰੇਮੀ ਜੀ ਦੇ ਪਰਿਵਾਰ ਵੱਲੋਂ ਪਰਿਵਾਰ ਵੱਲੋਂ ਆਪਣੇ ਵਰਿੱਧ ਆਸ਼ਰਮ ਦੇ ਵਿੱਚ ਫਲ ਵੀ ਲਾਏ ਅ, ਫਲ ਵੀ ਵੰਡੇ ਗਏ ਨੇ ਤੇ ਆਪਣੇ ਸ਼ੂਜ਼ ਵੀ ਦਿੱਤੇ ਗਏ ਆ, ਬੂਟ ਵਗੈਰਾ ਦਿੱਤੇ ਗਏ ਨੇ ਤੇ ਉਹਨਾਂ ਵੱਲੋਂ ਇੱਕ ਰੁੱਖ ਵੀ ਲਾਇਆ ਗਿਆ ਬਦਾਮਾਂ ਦਾ, ਕਿਵੇਂ ਦੇਖਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਧਰਮਿੰਦਰ ਜੀ ਜੋ ਡੇਰਾ ਸੱਚਾ ਸੌਦਾ ਸਰਸੇ ਵਾਲਿਆਂ ਦੇ ਗ੍ਰੀਨ ਵੈਲਫੇਅਰ ਜਿਹੜੀ ਸੁਸਾਇਟੀ ਆ, ਉਹਦੇ ਮੈਂਬਰ ਨੇ। ਉਹਨਾਂ ਵੱਲੋਂ ਅੱਜ ਆਪਣੇ ਪਿਤਾ ਦੀ ਯਾਦ ਦੇ ਵਿੱਚ, ਸ੍ਰੀ ਸ਼ਾਮ ਲਾਲ ਜੀ, ਉਹਨਾਂ ਦੀ ਯਾਦ ਦੇ ਵਿੱਚ ਅੱਜ ਉਹਨਾਂ ਦਾ ਸਰਾਧ ਹੈ ਵੀ ਇਸ ਮੌਕੇ ਤੇ ਉਹਨਾਂ ਨੇ ਸ਼ਮਸ਼ਾਨ ਘਾਟ ਵਿਖੇ ਇੱਕ ਅ, ਬਦਾਮ ਦਾ ਫਲਾਂ ਵਾਲਾ ਪੌਦਾ ਲਾਇਆ ਔਰ ਉਸ ਤੋਂ ਬਾਅਦ ਹੈੱਡਮਾਸਟਰ ਸਾਧੂ ਰਾਮ ਬ੍ਰਿਧ ਆਸ਼ਰਮ 'ਚ ਆ ਕੇ ਜੋ ਸਾਡੇ ਕੋਲ ਇੱਥੇ ਬਜ਼ੁਰਗ ਰਹਿ ਰਹੇ ਨੇ ਅਤੇ ਸੇਵਾਦਾਰ ਰਹਿ ਰਹੇ ਨੇ, ਉਹਨਾਂ ਵਾਸਤੇ ਸਰਦੀ ਦੇ ਮੌਸਮ ਨੂੰ, ਆਉਣ ਵਾਲੇ ਸਰਦੀ ਦੇ ਮੌਸਮ ਨੂੰ ਦੇਖਦੇ ਹੋਏ ਅ, ਬੂਟ, ਜਰਾਬਾਂ ਅਤੇ ਅ, ਫਲ ਦਿੱਤਾ ਜਾ ਰਿਹਾ। ਸੋ ਬ੍ਰਿਧ ਆਸ਼ਰਮ ਕਮੇਟੀ ਵੱਲੋਂ ਮੈਂ ਧਰਮਿੰਦਰ ਜੀ ਔਰ ਉਹਨਾਂ ਦੇ ਬੇਟੇ, ਪਰਿਵਾਰ ਸਾਰੇ ਆਏ ਨੇ, ਅ, ਬਹੁਤ ਧੰਨਵਾਦ ਕਰਦਾ ਔਰ ਸ਼ਾਮ ਲਾਲ ਜੀ ਨੂੰ ਮੈਂ ਸ਼ਰਧਾ ਦੇ ਫੁੱਲ ਵੀ ਭੇਟ ਕਰਦਾ। ਇਸ ਮੌਕੇ 'ਤੇ ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਸ਼ਮਸ਼ਾਨ ਘਾਟ ਦੇ ਵਿੱਚ ਪਹਿਲਾਂ ਵੀ ਧਰਮਿੰਦਰ ਜੀ ਵੱਲੋਂ, ਇਹਨਾਂ ਦੇ ਪਰਿਵਾਰ ਵੱਲੋਂ, ਜਦੋਂ ਮੈਂ ਇਹ ਪਾਰਕ ਡਿਵੈਲਪ ਕੀਤਾ ਸੀ, ਤਕਰੀਬਨ ਇੱਕ ਸੌ ਤੋਂ ਉੱਪਰ ਜੋ ਅੱਜ ਉੱਥੇ ਅ, ਗੁਲਾਬ ਦੇ ਪੌਦੇ ਲੱਗੇ ਹੋਏ ਨੇ, ਇੰਗਲਿਸ਼ ਗੁਲਾਬ ਦੇ, ਔਰ ਉਹਦੇ ਨਾਲ ਜਿਹੜੇ ਰਬੜ ਪਲਾਂਟਸ ਲੱਗੇ ਹੋਏ ਨੇ, ਇਹ ਸਾਰੇ ਫ੍ਰੀ ਆਫ ਕਾਸਟ ਧਰਮਿੰਦਰ ਜੀ ਦੇ ਵੱਲੋਂ ਲੱਗੇ ਹੋਏ ਨੇ, ਜਿਨ੍ਹਾਂ ਦੀ ਅਸੀਂ ਦੇਖਭਾਲ ਕਰ ਰਹੇ ਹਾਂ। ਔਰ ਇਸ ਮੌਕੇ ਤੇ ਮੈਂ ਸਾਰੇ ਲੋਕਾਂ ਨੂੰ, ਆਉਣ ਵਾਲੇ ਬੱਚਿਆਂ ਨੂੰ, ਨਵੀਂ ਪੀੜ੍ਹੀ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ, ਉਹਨਾਂ ਨੂੰ ਰਿਕੁਐਸਟ ਵੀ ਕਰਦਾ ਕਿ ਆਪਣੇ ਪਰਿਵਾਰ 'ਚ ਜਦੋਂ ਵੀ ਕਿਸੇ ਬੱਚੇ ਦਾ ਜਨਮ ਦਿਨ ਹੋਵੇ, ਆਪਣੀ ਮੈਰਿਜ ਐਨਵਰਸਰੀ ਹੋਵੇ, ਕਿਸੇ ਬਜ਼ੁਰਗ ਦੀ ਬਰਸੀ ਹੋਵੇ, ਡੈਥ ਐਨਵਰਸਰੀ ਹੋਵੇ ਜਾਂ ਸਰਾਧ ਹੋਵੇ, ਇਸ ਮੌਕੇ 'ਤੇ ਵਾਤਾਵਰਨ ਨੂੰ ਸ਼ੁੱਧ ਰੱਖਣ ਵਾਸਤੇ ਜਿੱਥੇ ਵੀ ਤੁਹਾਨੂੰ ਥਾਂ ਮਿਲਦੀ ਹੈ, ਜਿੱਥੇ ਪੌਦੇ ਦੀ ਦੇਖਭਾਲ ਹੋ ਸਕੇ, ਉੱਥੇ ਇੱਕ ਪੌਦਾ ਜ਼ਰੂਰ ਲਾਓ। ਇਹ ਸਭ ਤੋਂ ਵੱਡਾ ਪਰਉਪਕਾਰ ਹੈ। ਇਸ ਇੱਕ ਵਾਰੀ ਮੈਂ ਫੇਰ ਧਰਮਿੰਦਰ ਜੀ ਔਰ ਉਹਨਾਂ ਦੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਧੰਨਵਾਦ। ਹੋਣਾ ਚਾਹੀਦਾ ਹੈ। ਜਿਹੜੇ ਇਹ ਬੂਟਾ ਲਾਇਆ ਗਿਆ ਅੱਜ ਉਹਨਾਂ ਨੇ, ਧਰਮਿੰਦਰ ਪ੍ਰੇਮੀ ਜੀ ਨੇ, ਆਪਣੇ ਗ੍ਰੀਨੈਸ ਦੇ ਮੈਂਬਰ ਨੇ, ਤੇ ਉਹਨਾਂ ਵੱਲੋਂ ਸ਼ਮਸ਼ਾਨ ਘਾਟ ਦੇ ਵਿੱਚ ਇਹ ਬੂਟਾ ਲਾਇਆ ਗਿਆ। ਬਹੁਤ ਚੰਗਾ ਉਪਰਾਲਾ ਹੈ। ਨਾਲ ਇਸ ਮੌਕੇ ਤੇ ਸਾਡੇ ਪ੍ਰਧਾਨ ਜੀ ਵੀ ਨੇ ਸਤੀ ਮੰਦਰ ਮੰਦਰ ਕਮੇਟੀ ਦੇ, ਤੇ ਉਹਨਾਂ ਦੇ ਪਰਿਵਾਰ ਵੱਲੋਂ ਜਿਹੜਾ ਇਹ ਬੂਟਾ ਲਾਇਆ ਜਾ ਰਿਹਾ, ਬਹੁਤ ਵਧੀਆ ਗੱਲ ਹੈ। ਹਰ ਕਿਸੇ ਨੂੰ ਕਿਸੇ ਨਾ ਕਿਸੇ ਮੌਕੇ ਤੇ ਜ਼ਰੂਰ ਇੱਕ ਰੁੱਖ ਲਾਉਣਾ ਚਾਹੀਦਾ। ਬਾਕੀ ਵੀਰ ਜੀ ਨਾਲ ਵੀ ਗੱਲ ਕਰਦੇ ਹਾਂ। ਇਸ ਮੌਕੇ ਤੇ ਅੱਜ ਉਹਨਾਂ ਨੇ ਉਹਨਾਂ ਦੇ ਪਰਿਵਾਰ ਵੱਲੋਂ, ਧਰਮਿੰਦਰ ਜੀ ਦੇ ਪਰਿਵਾਰ ਵੱਲੋਂ, ਧਰਮਿੰਦਰ ਪ੍ਰੇਮੀ ਜੀ ਦੇ ਪਰਿਵਾਰ ਵੱਲੋਂ ਵ੍ਰਿਧ ਆਸ਼ਰਮ ਦੇ ਵਿੱਚ ਫਲ, ਸ਼ੂਜ਼ ਤੇ ਹੋਰ ਸਮਾਨ ਦਿੱਤਾ ਗਿਆ। ਇਸ ਮੌਕੇ ਤੇ ਨਾਲ ਸਾਡੇ ਸ਼ਾਸਤਰੀ ਜੀ ਨੇ, ਪ੍ਰਧਾਨ ਜੀ, ਜੋ ਹਰ ਵੇਲੇ ਘਰ ਘੱਟ ਤੇ ਇੱਥੇ ਸੇਵਾ 'ਚ ਜ਼ਿਆਦਾ ਰਹਿੰਦੇ ਨੇ, ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਪ੍ਰੇਮੀ ਜੀ ਨਾਲ ਵੀ ਗੱਲ ਕਰਦੇ ਹਾਂ।